ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਦੋਸਤੀ ਦੁਸ਼ਮਣੀ 'ਚ ਕਿਸ ਤਰ੍ਹਾਂ ਤਬਦੀਲ ਹੁੰਦੀ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਦੁਸ਼ਮਣੀ ਵੀ ਕੋਈ ਛੋਟੀ ਮੋਟੀ ਨਹੀਂ, ਜਿਹੜੀ ਦੁਸ਼ਮਣੀ ਹੈ ਕਿ ਜਾਨੋਂ ਮਾਰਨ ਤੋਂ ਉਤਾਰੂ ਹੋ ਗਈ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਜਾਣੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਜੀ ਹਾਂ, ਚੰਡੀਗੜ੍ਹ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਤਿੰਨ ਲੋਕਾਂ ਨੂੰ ਫੜਿਆ ਹੈ, ਜਿਨ੍ਹਾਂ ਕੋਲੋਂ ਇੱਕ ਦੇਸੀ ਕੱ.ਟਾ ਤੇ ਪੰਜ ਜਿਹੜੇ ਹੈ ਕਿ ਜਿੰਦਾ ਕਾਰਤੂਸ ਬਰਾਮਦ ਹੋਏ ਹੈ। ਤੁਹਾਨੂੰ ਦੱਸ ਦਿੰਦੇ ਇਹਨਾਂ ਦੀ ਪਛਾਣ ਕੀ ਕੀ ਹੋਈ ਹੈ। ਇਹ ਜਿਹੜਾ ਕਿ ਸਭ ਤੋਂ ਪਹਿਲਾਂ ਮੇਨ ਜਿਹੜਾ ਹੈ ਕਿ ਬੰਦਾ, ਉਹਨਾਂ ਦਾ ਉਹਦਾ ਨਾਮ ਦੱਸਿਆ ਜਾ ਰਿਹਾ ਸੁਮਿਤ ਉਰਫ ਡਾਂਗਰ, ਜਿਹੜਾ ਕਿ ਤੇਈ ਸਾਲਾਂ ਦਾ ਦੱਸਿਆ ਜਾ ਰਿਹਾ ਹੈ ਤੇ ਆਪਣਾ ਡੱਡੂ ਮਾਜਰਾ ਪਿੰਡ ਦਾ ਰਹਿਣ ਵਾਲਾ ਹੈ। ਤੇ ਦੂਸਰੇ ਪਾਸੇ ਰੋਹਿਤ ਧੀਮਾਨ, ਤੇ ਰੋਹਿਤ ਧੀਮਾਨ ਦੀ ਉਮਰ ਦੱਸੀ ਜਾ ਰਹੀ ਹੈ ਤੇਈ ਸਾਲ ਤੇ ਇਹ ਜਿਹੜਾ ਕੀ ਹੈ ਓਲਡ ਇੰਦਰਾ ਕਲੋਨੀ ਮਨੀ ਮਾਜਰਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤੇ ਤੀਸਰਾ ਆਰੋਪੀ ਅਜੇ ਗੌਤਮ ਹੈ, ਜਿਹੜਾ ਉੱਨੀ ਸਾਲ ਦਾ, ਇਹ ਪੰਚਕੂਲਾ ਦੇ ਪਿੰਡ ਭੈਂਸਾ ਟਿੱਬਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਡਿਸਟ੍ਰਿਕਟ ਕ੍ਰਾਈਮ ਦੀ ਸੈੱਲ ਦੀ ਟੀਮ ਨੇ IT park ਥਾਣੇ ਵਿੱਚ ਇਹਨਾਂ ਤਿੰਨਾਂ ਦੇ ਖਿਲਾਫ ਆਰਮਜ਼ ਐਕਟ ਪੱਚੀ ਚੁਰੰਜਾ ਉਨਾਹਠ ਦੇ ਤਹਿਤ ਕੇਸ ਦਰਜ ਕਰਵਾ ਦਿੱਤਾ ਹੈ। ਲੇਕਿਨ ਜਿਹੜੀ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਪੁੱਛਗਿੱਛ ਵਿੱਚ ਇੱਕ ਅਹਿਮ ਗੱਲ ਸਾਹਮਣੇ ਆਈ ਹੈ ਵੀ ਸੁਮਿਤ ਉਰਫ ਡਾਂਗਰ ਕੌਣ ਹੈ, ਇਹਦਾ ਕੀ ਮਜ਼ਹਬ ਹੈ, ਕੌਣ ਇਹ ਹੈ, ਕਿਉਂ ਇਹਨੇ ਆਪਣੇ ਕੋਲ ਪਿਸਟਲ ਰੱਖੀ ਹੋਈ ਸੀ ਤੇ ਕਿਸ ਤਰ੍ਹਾਂ ਇਹ ਪਿਸਟਲ ਲਿਆਇਆ। ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਜਿਹੜਾ ਸੁਮਿਤ ਉਰਫ ਡਾਂਗਰ ਹੈ, ਇਹ ਡੱਡੂ ਮਾਜਰਾ ਦਾ ਰਹਿਣ ਵਾਲਾ ਹੈ ਤੇ ਬੰਟੀ ਵੀ ਡੱਡੂ ਮਾਜਰਾ ਦਾ ਰਹਿਣ ਵਾਲਾ ਹੈ। ਬੰਟੀ ਵਿਆਜ ਦਾ ਕੰਮ ਕਰਦਾ ਸੀਗਾ ਕਿਸੇ ਸਮਾਂ, ਤੇ ਇਹ ਡਾਂਗਰ ਜਿਹੜਾ ਹੈ ਕਿ ਜਿਹੜਾ ਪੈਸੇ ਨਹੀਂ ਦਿੰਦੇ ਸੀ, ਬੰਟੀ ਲਈ ਕੰਮ ਕਰਦਾ ਸੀ, ਉਹਨਾਂ ਨੂੰ ਧਮਕਾਉਂਦਾ ਸੀਗਾ। ਧਮਕਾਉਣ ਤੋਂ ਬਾਅਦ ਉਹਨਾਂ ਤੋਂ ਪੈਸੇ ਲੈ ਕੇ ਆਉਂਦਾ ਸੀ ਵਿਆਜ ਦੇ। ਤੇ ਉਸ ਤੋਂ ਬਾਅਦ ਕੀ ਹੁੰਦਾ, ਵਿਚਕਾਰ ਇਹਨਾਂ ਦੀ ਕਿੱਦਾਂ ਇਹਨਾਂ ਦੇ ਖਿਲਾਫ ਨਾ ਤਿੰਨ ਸੌ ਸੱਤ ਦੇ ਤਹਿਤ ਮੁਕੱਦਮਾ ਦਰਜ ਹੋਇਆ ਸੀਗਾ। ਜਿਹੜਾ ਕਿ ਸੁਮਿਤ ਉਰਫ ਡਾਂਗਰ ਹੈ, ਇਹਦੇ ਖਿਲਾਫ ਤਿੰਨ ਹੱਤਿਆ ਦੇ ਪ੍ਰਯਾਸ ਦੇ ਮਾਮਲੇ ਦਰਜ ਹਨ ਜਿਹੜੇ ਕਿ, ਤੇ ਉਸ ਤੋਂ ਬਾਅਦ ਇਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹਾਲਾਂਕਿ ਬੰਟੀ ਨੇ ਵੀ ਇਹਦੇ ਨਾਲ ਕੁਝ ਸਮਾਂ ਜੇਲ੍ਹ 'ਚ ਕੱਟਿਆ ਹੈ, ਲੇਕਿਨ ਡਾਂਗਰ ਨੂੰ ਲੱਗਦਾ ਸੀ ਕਿ ਬੰਟੀ ਜਿਹੜਾ ਹੈ ਕਿ ਵੀ ਉਹਨੇ ਇਹਦੀ ਜ਼ਮਾਨਤ ਨਹੀਂ ਕਰਾਈ ਤੇ ਲੋਕਾਂ ਨਾਲ ਇਹਦੀ ਦੁਸ਼ਮਣੀ ਪਵਾ ਦਿੱਤੀ, ਜਿਹਦੇ ਤਹਿਤ ਉਹਨੇ ਅਜੇ ਜਿਹੜਾ ਹੈਗਾ ਅਜੇ ਗੌਤਮ ਤੇ ਰੋਹਿਤ ਧੀਮਾਨ ਨੂੰ ਆਪਣੇ ਨਾਲ ਰੱਖਿਆ ਤੇ ਇਹਨਾਂ ਦੋਨਾਂ ਨੂੰ ਉਹਨੇ ਹਾਇਰ ਕੀਤਾ। ਤੇ ਉਸ ਤੋਂ ਬਾਅਦ ਇਹ ਦੋਨੋਂ ਜਿਹੜਾ ਕਿ ਯੂਪੀ ਜਿਹੜਾ ਹੈ ਮੁਜ਼ੱਫਰਨਗਰ ਤੋਂ ਉਹਨਾਂ ਨੇ ਕੱ.ਟਾ ਖਰੀਦ ਕੇ ਸੁਮਿਤ ਉਰਫ ਡਾਂਗਰ ਦੇ ਹਵਾਲੇ ਕਰ ਦਿੱਤਾ ਗਿਆ। ਤੇ ਹੁਣ ਡਾਂਗਰ ਨੇ ਪੁੱਛਗਿੱਛ ਦੱਸਿਆ ਵੀ ਇਹਨੇ ਬੰਟੀ ਨੂੰ ਰਸਤੇ ਤੋਂ ਸਾਫ਼ ਕਰਨਾ ਸੀਗਾ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਬੰਟੀ ਨੂੰ ਇੱਕ ਜਿਹੜੇ ਮਰਡਰ ਦੇ ਅਟੈਂਪਟ ਦੇ ਕੇਸ ਵਿੱਚ ਪੰਜ ਸਾਲ ਦੀ ਸਜ਼ਾ ਵੀ ਹੋਈ ਸੀਗੀ, ਤੇ ਉਹ ਸਜ਼ਾ ਕੱਟਣ ਤੋਂ ਬਾਅਦ ਜਦੋਂ ਵੀ ਜ਼ਮਾਨਤ ਤੇ ਆਇਆ ਤੇ ਪੰਜ ਮਹੀਨੇ ਪਹਿਲੇ ਸੈਕਟਰ ਅਠੱਤੀ ਵੈਸਟ ਵਿੱਚ ਜਿਹੜਾ ਕੀ ਹੈ ਆਪਣਾ ਸੁਮਿਤ ਉਰਫ ਡਾਂਗਰ ਬਬਰੀਕ ਤੇ ਦੋ ਤਿੰਨ ਜਣਿਆਂ ਨਾਲ ਮਿਲ ਕੇ ਉਸਨੇ ਅਠੱਤੀ ਦੇ ਪੰਪ ਤੇ ਬੰਟੀ ਤੇ ਚਾਕੂਆਂ ਨਾਲ ਹਮਲਾ ਕਰ ਦਿੱਤਾ ਸੀਗਾ। ਮਲੋਇਆ ਥਾਣਾ ਦੀ ਪੁਲਿਸ ਨੂੰ ਵੀ ਸੁਮਿਤ ਉਰਫ ਡਾਂਗਰ ਵਾਂਟਡ ਸੀ, ਤੇ ਲੇਕਿਨ ਜਿਹੜੀ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਆਖਿਰਕਾਰ ਇੱਕ ਮਰਡਰ ਤਾਂ ਬਚਾ ਹੀ ਲਿਆ ਤੇ ਉਹ ਦੂਜੇ ਪਾਸੇ ਇਹਨਾਂ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।